ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਰਾਜਾ ਭੋਜ ਤੇ ਵਪਾਰੀ ਦੀ। ਇੱਕ ਵਾਰ ਰਾਜਾ ਭੋਜ ਦੀ ਸਭਾ 'ਚ ਇੱਕ ਵਪਾਰੀ ਆਇਆ। ਰਾਜੇ ਨੇ ਉਸ ਨੂੰ ਦੇਖਿਆ ਤੇ ਦੇਖਦੇ ਹੀ ਉਸ ਦੇ ਮਨ 'ਚ ਆਇਆ ਕਿ ਇਸ ਵਪਾਰੀ ਦਾ ਸਭ ਕੁਝ ਖੋਹ ਲੈਣਾ ਚਾਹੀਦਾ ਹੈ। ਵਪਾਰੀ ਦੇ ਜਾਣ ਤੋਂ ਬਾਅਦ ਰਾਜੇ ਨੇ ਸੋਚਿਆ ਕਿ ਮੈਂ ਹਮੇਸ਼ਾ ਹੀ ਸਭ ਨੂੰ ਨਿਆਂ ਦਿੰਦਾ ਹਾਂ। ਅੱਜ ਮੇਰੇ ਮਨ ਵਿੱਚ ਇਸ ਤਰ੍ਹਾਂ ਦਾ ਵਿਚਾਰ ਕਿਸ ਤਰ੍ਹਾਂ ਆ ਗਿਆ? ਉਸਨੇ ਆਪਣੇ ਮੰਤਰੀ ਨੂੰ ਸਵਾਲ ਕੀਤਾ। ਮੰਤਰੀ ਨੇ ਕਿਹਾ, ਇਸ ਦਾ ਸਹੀ ਜਵਾਬ ਮੈਂ ਕੁਝ ਕੁ ਦਿਨਾਂ ਬਾਅਦ ਦੇ ਸਕਦਾ ਹਾਂ। ਰਾਜੇ ਨੇ ਮੰਤਰੀ ਦੀ ਗੱਲ ਮੰਨ ਲਈ। ਮੰਤਰੀ ਤੇਜ਼ ਬੁੱਧੀ ਵਾਲਾ ਸੀ। ਉਹ ਸੋਚ ਵਿਚਾਰ ਕਰਕੇ ਸਿੱਧਾ ਵਪਾਰੀ ਕੋਲ ਗਿਆ। ਵਪਾਰੀ ਨਾਲ ਦੋਸਤੀ ਕਰਕੇ ਉਸਨੇ ਵਪਾਰੀ ਤੋਂ ਪੁੱਛਿਆ, ਤੂੰ ਇੰਨਾ ਦੁਖੀ ਕਿਉਂ ਹੈ? ਤੂੰ ਤਾਂ ਬਹੁਤ ਮੁਨਾਫੇ ਵਾਲਾ ਚੰਦਨ ਦਾ ਵਪਾਰ ਕਰਦਾ ਹੈ। ਵਪਾਰੀ ਬੋਲਿਆ, ਧਾਰਾ ਨਗਰੀ ਸਮੇਂ ਮੈਂ ਕਈ ਨਗਰਾਂ 'ਚ ਚੰਦਨ ਦੀਆਂ ਗੱਡੀਆਂ ਭਰ ਕੇ ਲੈ ਜਾਂਦਾ ਹਾਂ, ਪਰ ਇਸ ਵਾਰ ਚੰਦਨ ਵਿਕਿਆ ਹੀ ਨਹੀਂ। ਬਹੁਤ ਸਾਰਾ ਪੈਸਾ ਇਸ ਵਿੱਚ ਫਸ ਚੁੱਕਿਆ ਹੈ। ਹੁਣ ਮੇਰੇ ਕੋਲ ਇਸ ਨੁਕਸਾਨ ਤੋਂ ਬਚਣ ਦਾ ਕੋਈ ਰਾਹ ਨਹੀਂ ਹੈ। ਵਪਾਰੀ ਦੀਆਂ ਗੱਲਾਂ ਸੁਣ ਕੇ ਮੰਤਰੀ ਨੇ ਪੁੱਛਿਆ, ਕੀ ਹੁਣ ਕੋਈ ਵੀ ਰਾਹ ਨਹੀਂ ਬਚਿਆ? ਵਪਾਰੀ ਹੱਸ ਕੇ ਕਹਿਣ ਲੱਗਿਆ, ਜੇਕਰ ਰਾਜਾ ਭੋਜ ਦੀ ਮੌਤ ਹੋ ਜਾਵੇ ਤਾਂ ਉਸ ਦੇ ਸੰਸਕਾਰ ਲਈ ਇਹ ਸਾਰਾ ਚੰਦਨ ਵਿਕ ਸਕਦਾ ਹੈ। ਮੰਤਰੀ ਨੂੰ ਰਾਜੇ ਦਾ ਉੱਤਰ ਦੇਣ ਦੀ ਸਮੱਗਰੀ ਮਿਲ ਚੁੱਕੀ ਸੀ। ਅਗਲੇ ਦਿਨ ਮੰਤਰੀ ਨੇ ਵਪਾਰੀ ਨੂੰ ਕਿਹਾ ਕਿ ਤੂੰ ਹਰ ਰੋਜ਼ ਰਾਜੇ ਦਾ ਭੋਜਨ ਪਕਾਉਣ ਦੇ ਲਈ ਇੱਕ ਮਣ ਚੰਦਨ ਦੇ ਦਿਆ ਕਰੋ ਤੇ ਨਗਦ ਪੈਸੇ ਉਸੇ ਸਮੇਂ ਲੈ ਲਿਆ ਕਰੋ। ਵਪਾਰੀ ਮੰਤਰੀ ਦੇ ਆਦੇਸ਼ ਨੂੰ ਸੁਣ ਕੇ ਉਹ ਬਹੁਤ ਖੁਸ਼ ਹੋਇਆ। ਉਹ ਹੁਣ ਮਨ ਹੀ ਮਨ ਰਾਜੇ ਦੀ ਲੰਮੀ ਉਮਰ ਲਈ ਪ੍ਰਾਰਥਨਾ ਕਰਨ ਲੱਗਿਆ। ਇੱਕ ਦਿਨ ਰਾਜ ਸਭਾ ਚੱਲ ਰਹੀ ਸੀ। ਵਪਾਰੀ ਦੁਬਾਰਾ ਰਾਜੇ ਨੂੰ ਉੱਥੇ ਦਿਸਿਆ ਤਾਂ ਰਾਜਾ ਸੋਚਣ ਲੱਗਿਆ ਕਿ ਇਹ ਕਿੰਨਾ ਦਿਲ ਖਿੱਚਵਾਂ ਵਿਅਕਤੀ ਹੈ, ਇਸ ਨੂੰ ਇਨਾਮ ਦਿੱਤਾ ਜਾਣਾ ਚਾਹੀਦਾ ਹੈ। ਮੰਤਰੀ ਨੂੰ ਤਾਂ ਜਿਵੇਂ ਇਸੇ ਸਮੇਂ ਦਾ ਇੰਤਜ਼ਾਰ ਸੀ। ਉਸਨੇ ਕਿਹਾ, ਮਹਾਰਾਜ, ਦੋਨਾਂ ਪ੍ਰਸ਼ਨਾਂ ਦਾ ਉੱਤਰ ਅੱਜ ਹੀ ਦੇ ਰਿਹਾ ਹਾਂ। ਜਦੋਂ ਇਹ ਪਹਿਲਾਂ ਆਇਆ ਸੀ ਤਾਂ ਆਪਣੀਆਂ ਚੰਦਨ ਦੀਆਂ ਲੱਕੜਾਂ ਦਾ ਢੇਰ ਵੇਚਣ ਲਈ ਤੁਹਾਡੀ ਮੌਤ ਦੇ ਬਾਰੇ ਸੋਚ ਰਿਹਾ ਸੀ, ਪਰ ਹੁਣ ਇਹ ਹਰ ਰੋਜ਼ ਤੁਹਾਡੇ ਭੋਜਨ ਦੇ ਲਈ ਇੱਕ ਮਣ ਲੱਕੜੀਆਂ ਦਿੰਦਾ ਹੈ। ਇਸ ਲਈ ਹੁਣ ਇਹ ਤੁਹਾਡੇ ਲੰਮੇ ਜੀਵਨ ਦੀ ਪ੍ਰਾਰਥਨਾ ਕਰਦਾ ਹੈ। ਇਹੀ ਕਾਰਨ ਹੈ ਕਿ ਪਹਿਲਾਂ ਤੁਸੀਂ ਇਸ ਨੂੰ ਦੰਡ ਦੇਣਾ ਚਾਹੁੰਦੇ ਸੀ ਤੇ ਹੁਣ ਇਨਾਮ। ਅੰਤ ਸਾਨੂੰ ਇਸ ਕਹਾਣੀ ਤੋਂ ਸੇਧ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਦੂਜਿਆਂ ਦੇ ਲਈ ਪ੍ਰਤੀ ਸਕਾਰਾਤਮਕ ਸੋਚਣਾ ਚਾਹੀਦਾ ਹੈ। ਧੰਨਵਾਦ।